ਕੈ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤ ਹੈ ਸੂਰਾ। ਆਤਮ ਜਿਣੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸੇ ਮੇਰਾ ਹੀਅਰਾ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੇ ਮੇਰਾ ਹੀਅਰਾ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦੇਹੋ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਰਾਜ ਸਾਹਿਬ ਦੀ ਅਪਾਰ ਬਖਸ਼ਿਸ਼ ਹੋਈ ਹੈ, ਜੋ ਅੱਜ ਦੀਵਾਲੀ ਦਾ ਤਿਉਹਾਰ ਹੈ ਅਤੇ ਬੰਦੀ ਛੋੜ ਦਿਵਸ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਜੋ ਆਪਣੇ ਸਮੇਂ ਖਾਸ ਕਰਕੇ ਤੀਜੇ ਪਾਤਸ਼ਾਹ ਸ੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਜਿਉਂ-ਜਿਉਂ ਸੰਗਤਾਂ ਵਧਦੀਆਂ ਜਾਂਦੀਆਂ ਨੇ ਤੇ ਉਹ ਲੰਗਰ ਦਾ ਪ੍ਰਬੰਧ ਹੋਰ ਕੀਤਾ ਜਾਂਦਾ। ਉਸ ਤੋਂ ਇਲਾਵਾ ਸੰਗਤਾਂ ਦੇ ਪ੍ਰਬੰਧ ਵਾਸਤੇ ਸੰਗਤਾਂ ਨੂੰ ਜੋ ਪ੍ਰੇਰਨਾ ਦਿੱਤੀ ਜਾਂਦੀ ਕਿ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਸਨ ਤੇ ਉਦੋਂ ਦਿਨ ਨਿਯਤ ਕੀਤੇ ਸਨ। ਜਿਹੜੇ ਪਹਿਲਾਂ ਤਿਉਹਾਰ ਚੱਲਦੇ ਸੀ, ਉਹਨਾਂ ਹੀ ਦਿਨਾਂ ਦੇ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਤੁਸੀਂ ਆਇਆ ਕਰੋ। ਉਹ ਸਨ ਇੱਕ ਦੀਵਾਲੀ ਤੇ ਇੱਕ ਵਿਸਾਖੀ।
ਉਹਦੇ ਹੋਰ ਕਾਰਨ ਵੀ ਸਨ, ਜਿਵੇਂ ਫਸਲ ਆਉਂਦੀ ਪੱਕ ਜਾਂਦੀ ਹੈ ਦੀਵਾਲੀ ਤੱਕ ਤੇ ਉੱਧਰੋਂ ਵਿਸਾਖੀ ਤੱਕ, ਤੇ ਭੇਟਾਂ ਲੈ ਕੇ ਸੰਗਤਾਂ ਆਉਂਦੀਆਂ, ਤੇ ਇਹਨਾਂ ਦਿਨਾਂ ਦੇ ਵਿੱਚ ਵੇਹਲ ਤੇ ਜਿਹੜਾ ਵਾਤਾਵਰਨ ਤੇ ਰੁੱਤ ਵੀ ਸੁਹਾਵਣੀ ਹੁੰਦੀ ਹੈ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਸੰਗਤਾਂ ਨੂੰ ਫਿਰ ਬੁਲਾਉਣਾ, ਇਕੱਠ ਹੋਣਾ, ਕਈ ਦਿਨ ਜੋ ਸਮਾਗਮ ਚੱਲਣੇ ਤੇ ਗੁਰੂ ਜੀ ਉਪਦੇਸ਼ ਦੇ ਕੇ ਤੇ ਨਿਹਾਲ ਕਰਦੇ, ਸੰਗਤਾਂ ਨੂੰ ਤੋਰਦੇ। ਅੱਜ ਦੋ ਦਿਨ ਨੇ। ਦੀਵਾਲੀ ਜੋ ਹੈ ਉਹ ਤਿਉਹਾਰ ਭਾਈਚਾਰਕ ਸਾਂਝ ਦੀ ਪ੍ਰਤੀਕ ਹੈ। ਬੰਦੀ ਛੋੜ ਦਿਵਸ ਜਿਹੜਾ ਹੈ ਉਹ ਸਿੱਖ ਧਰਮ, ਸਿੱਖ ਕੌਮ ਦੇ ਨਾਲ ਸੰਬੰਧਿਤ ਰੱਖਦਾ ਹੈ, ਜੋ ਛੇਵੇਂ ਪਾਤਸ਼ਾਹ ਜੀ ਜਿਨ੍ਹਾਂ ਨੇ ਗਵਾਲੀਅਰ ਦੇ ਕਿਲ੍ਹੇ ਤੋਂ ਰਿਹਾਅ ਹੋ ਕੇ ਆਉਣ ਦੀ ਖੁਸ਼ੀ ਵਿੱਚ ਇਹ ਮਨਾਇਆ ਜਾਂਦਾ ਹੈ। ਇਤਿਹਾਸਕ ਤੌਰ 'ਤੇ ਬਹੁਤ ਝਮੇਲਾ ਪਿਆ ਹੋਇਆ ਹੈ ਤਰੀਕਾਂ ਦਾ, ਤੇ ਵੱਖ-ਵੱਖ ਵਿਦਵਾਨਾਂ ਨੇ ਵੱਖ-ਵੱਖ ਗ੍ਰੰਥਾਂ ਵਿੱਚ ਵੱਖ-ਵੱਖ ਤਰੀਕਾਂ ਲਿਖੀਆਂ ਹੋਈਆਂ ਨੇ। ਅਸੀਂ ਕੁਝ ਕੁ ਜਿਹੜੀਆਂ ਨੇ ਪ੍ਰਮਾਣਿਕ ਤਰੀਕਾਂ ਤੇ ਉਹਨਾਂ ਦੇ ਲਿਖੇ ਹੋਇਆਂ ਦੀ ਵਿਚਾਰ ਕਰਾਂਗੇ। ਸਭ ਤੋਂ ਪਹਿਲਾਂ ਅੱਜ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਸੇਵਕ ਭਾਈ ਗੁਰਦਾਸ ਜੀ ਜੋ ਇੱਕ ਪੌੜੀ ਉਚਾਰਨ ਕਰਦੇ ਨੇ ਤੇ ਰਾਗੀ ਸਿੰਘ ਉਹਦੀ ਟੇਕ ਲੈ ਕੇ ਤੇ ਉਸ ਨੂੰ ਵਾਰ-ਵਾਰ ਗਾਉਂਦੇ ਨੇ। ਪਰ ਇਹ ਜਿਹੜੀ ਪਿੱਛੋਂ ਪ੍ਰਕਰਨ ਲੜੀ ਚੱਲਦੀ ਆ ਰਹੀ ਹੈ, ਉਹ ਪਹਿਲਾਂ ਇਸ ਤੋਂ ਪਹਿਲੀ ਪੌੜੀ ਦਾ ਸ਼ਬਦ ਹੈ ਕਿ ਇਹ ਸੰਸਾਰ ਇੱਕ ਸਰਾਂ ਹੈ ਤੇ ਸਰਾਂ ਦੇ ਵਿੱਚ ਜੀਵ ਠਹਿਰੇ ਹੋਏ ਨੇ ਤੇ ਅਗਲੇ ਦਿਨ ਉਹ ਚੱਲ ਪੈਂਦੇ ਨੇ, ਤੇ ਇਸੇ ਤਰ੍ਹਾਂ ਇਹ ਸੰਸਾਰ ਵੀ ਇੱਕ ਸਰਾਂ ਹੀ ਹੈ ਤੇ ਜੀਵ ਇੱਕ ਰਾਤ ਵਾਸਤੇ ਆਉਂਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਕਿਉਂਕਿ ਦੀਵਿਆਂ ਨੂੰ ਬਾਲ ਕੇ ਖੁਸ਼ੀ ਦਾ ਮੌਕਾ ਜਦੋਂ ਹੋਵੇ, ਉਦੋਂ ਰੋਸ਼ਨੀ ਕੀਤੀ ਜਾਂਦੀ ਹੈ। ਤੇ ਇੱਥੇ ਇਹਦਾ ਅਰਥ ਨਹੀਂ ਹੈ, ਇਹਦਾ ਜਿਹੜਾ ਜਿਵੇਂ ਰਹਾਉ ਦੀ ਪੰਕਤੀ ਦੇ ਵਿੱਚ ਸਾਰੇ ਸ਼ਬਦ ਦਾ ਨਿਚੋੜ ਹੁੰਦਾ ਹੈ, ਇਸ ਪੌੜੀ ਦਾ ਜਿਹੜਾ ਨਿਚੋੜ ਹੈ, ਉਹ ਹੈ ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ।
ਤੇ ਸਤਿਗੁਰੂ ਜੀ ਵੀ ਇਹੀ ਕਹਿੰਦੇ ਨੇ ਕਿ ਫਲ ਸਾਨੂੰ ਉਹ ਲੱਗਦਾ ਹੈ ਜਦੋਂ ਅਸੀਂ ਸ਼ਬਦ ਨਾਲ ਜੁੜਦੇ ਹਾਂ। ਇਹਦਾ ਭਾਵ ਇਹ ਹੈ ਕਿ ਜਿਵੇਂ ਦੀਵਾਲੀ ਦੀ ਇੱਕ ਪ੍ਰਤੀਕ ਲਿਆ ਹੈ ਇਹ ਪੰਕਤੀ ਦਾ, ਵੀ ਜਿਵੇਂ ਦੀਵਾਲੀ ਦੀ ਰਾਤ ਨੂੰ ਦੀਵੇ ਬਾਲੇ ਜਾਂਦੇ ਨੇ ਤੇ ਉਹ ਕੁਝ ਚਿਰ ਬਲਦੇ ਨੇ ਤੇ ਫਿਰ ਤੇਲ ਤੇ ਬੱਤੀ, ਤੇਲ ਮੁੱਕ ਜਾਂਦਾ, ਬੱਤੀ ਸੜ ਜਾਂਦੀ ਤੇ ਦੀਵੇ ਬੁਝ ਜਾਂਦੇ। ਇਹਦਾ ਅਰਥ ਇਹ ਆ। ਦੂਜੀ ਅੱਗੇ, ਤਾਰੇ ਜਾਤ ਸਨਾਤ ਅੰਬਰ ਭਾਲੀਐ। ਜਾਤ ਸਨਾਤ ਦਾ ਅਰਥ ਨੀਵੀਂ ਤੇ ਉੱਚੀ ਜਾਤੀ ਦਾ, ਪਰ ਇੱਥੇ ਹੈ ਤਾਰਿਆਂ ਦੇ ਨਾਲ ਸੰਬੰਧਿਤ ਹੋਣ ਕਰਕੇ ਛੋਟੇ ਵੱਡੇ। ਤਾਰੇ ਛੋਟੇ ਵੱਡੇ ਰਾਤ ਨੂੰ ਚੜ੍ਹਦੇ ਨੇ ਤੇ ਜਦੋਂ ਸੂਰਜ ਚੜ੍ਹਦਾ ਤੇ ਅੰਬਰ ਵਿੱਚੋਂ ਨਹੀਂ ਦਿਸਦੇ। ਫਿਰ ਫੁੱਲਾਂ ਕੀ ਬਾਗਾਤ ਚੁਣ ਚੁਣ ਚਾਲੀਐ। ਕਹਿੰਦੇ ਨੇ ਫੁੱਲਾਂ ਦੀਆਂ ਬਗੀਚੀਆਂ ਦੇ ਵਿੱਚ ਫੁੱਲ ਖਿੜਦੇ ਨੇ ਤੇ ਉਹਨਾਂ ਨੂੰ ਤੋੜ ਲਿਆ ਜਾਂਦਾ ਤੇ ਉਹ ਥੋੜ੍ਹਾ ਚਿਰ ਉਹਨਾਂ ਦੀ ਖੁਸ਼ਬੂ, ਰੰਗ ਢੰਗ ਰਹਿੰਦਾ ਹੈ ਤੇ ਫਿਰ ਖਤਮ ਹੋ ਜਾਂਦਾ ਹੈ। ਤੇ ਇੱਥੋਂ ਇੱਕ ਸਿੱਖਿਆ ਵੀ ਮਿਲਦੀ ਹੈ ਕਿ ਅਸੀਂ ਫੁੱਲ ਜੇ ਬੂਟੇ ਦੇ ਨਾਲ ਲੱਗੇ ਹੋਣ ਤੇ ਉਹ ਸਦਾ ਵਾਸਤੇ ਖੁਸ਼ਬੂ ਦਿੰਦੇ ਨੇ। ਭਾਈ ਵੀਰ ਸਿੰਘ ਨੇ ਕਿਹਾ ਹੈ, ਡਾਲ਼ੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ। ਕੋਈ ਫੁੱਲ ਤੋੜਨ ਲੱਗਾ ਤੇ ਉਹ ਕਹਿਣ ਲੱਗਾ ਵੀ ਮੈਨੂੰ ਨਾ ਤੋੜ, ਅਸੀਂ ਤਾਂ ਹੱਟੀ ਖੋਲ੍ਹੀ ਹੋਈ ਹੈ ਇਹ ਮਹਿਕ ਦੀ, ਖੁਸ਼ਬੂ ਦੀ। ਜੇ ਤੂੰ ਤੋੜ ਕੇ ਲੈ ਗਿਆ, ਥੋੜ੍ਹੇ ਚਿਰ ਬਾਅਦ ਉਹ ਮੇਰੀ ਹੋਂਦ ਖਤਮ ਹੋ ਜਾਣੀ ਆ। ਇਸ ਕਰਕੇ ਮੈਨੂੰ ਡਾਲੀ ਨਾਲ ਲੱਗਾ ਰਹਿਣ ਦੇ। ਡਾਲੀ ਨਾਲੋਂ ਤੋੜ ਨਾ ਸਾਨੂੰ, ਅਸਾਂ ਹੱਟ ਮਹਿਕ ਦੀ ਲਾਈ, ਲੱਖ ਗਾਹਕ ਜੇ ਸੁੰਘੇ ਆ ਕੇ, ਖਾਲੀ ਇੱਕ ਨਾ ਜਾਈ। ਫਿਰ ਅੱਗੇ ਕਹਿੰਦੇ ਨੇ, ਜੇ ਤੂੰ ਜੇ ਇੱਕ ਤੋੜ ਕੇ ਲੈ ਗਿਓ ਤੇ ਇੱਕ ਜੋਗਾ ਰਹਿ ਜਾਸਾਂ। ਤੇ ਫਿਰ ਕਹਿੰਦੇ ਨੇ, ਉਹ ਖੁਸ਼ਬੂ ਦਾ ਮਾਲਕ ਸਿਰਫ ਤੂੰ ਹੀ ਹੋਏਗਾ, ਮੈਂ ਤੇ ਸਾਰੀ ਦੁਨੀਆ ਨੂੰ ਇਹ ਦਾਤ ਵੰਡ ਰਿਹਾ ਹਾਂ। ਤੇ ਫਿਰ ਅੱਗੇ ਕਹਿੰਦੇ ਨੇ, ਉਹ ਵੀ ਤੇਰੇ ਕੋਲ ਵੀ ਇਹ ਜ਼ਿਆਦਾ ਚਿਰ ਖੁਸ਼ਬੂ ਨਹੀਂ ਰਹਿਣੀ, ਉਹ ਵੀ ਪਲਕ ਝਲਕ ਦਾ ਮੇਲਾ, ਰੂਪ ਮਹਿਕ ਨੱਸ ਜਾਈ। ਕਹਿੰਦੇ ਨੇ ਮੇਰਾ ਰੂਪ ਵੀ ਕੁਮਲਾ ਜਾਵੇਗਾ ਤੇ ਮਹਿਕ ਵੀ ਖਤਮ ਹੋ ਜਾਵੇਗੀ, ਇਸ ਕਰਕੇ ਮੈਨੂੰ ਡਾਲੀ ਦੇ ਨਾਲੋਂ ਨਾ ਤੋੜ। ਸੋ ਸਾਨੂੰ ਵੀ ਚਾਹੀਦਾ ਹੈ ਕਿ ਜਦੋਂ ਅਸੀਂ ਇਹ ਡਾਲੀ ਦੇ ਨਾਲੋਂ ਨਾ ਤੋੜੀਏ ਤੇ ਉੱਥੇ ਬਗੀਚੇ ਵਿੱਚ ਹੀ ਲੱਗੇ ਰਹਿਣ, ਤੇ ਤਾਂ ਕਿ ਦੁਨੀਆ ਤੇ ਵਾਤਾਵਰਨ ਵੀ ਸਹੀ ਰਹੇ। ਕਿਉਂਕਿ ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਇਆ ਹੈ ਕਿ ਭੂਲੀ ਮਾਲਣੀ ਹੈ ਇਹੋ, ਸਤਿਗੁਰ ਜਾਗਤਾ ਹੈ ਦਿਓ। ਤੇ ਉਹ ਪਾਤੀ ਪਾਤੀ ਤੋਰੇ ਮਾਲਣੀ, ਪਾਤੀ ਪਾਤੀ ਜੀਓ। ਤੇ ਕਹਿੰਦੇ ਨੇ ਪੱਤੇ ਪੱਤੇ ਵਿੱਚ ਜਾਨ ਹੈ, ਤੇ ਇਹਨੂੰ ਤੋੜ ਕੇ ਤੇ ਨਸ਼ਟ ਨਾ ਕਰੋ ਤੇ ਵਾਤਾਵਰਨ ਨਾ ਖਰਾਬ ਕਰੋ। ਹਾਂ, ਸ਼ਰਧਾ ਪੈਦਾ ਹੋ ਜਾਂਦੀ ਹੈ ਵੱਖ-ਵੱਖ ਧਰਮਾਂ ਦੇ, ਤੇ ਜੇ ਉਹ ਮਾਲਾ ਜਾਂ ਫੁੱਲ ਚੜ੍ਹਾਉਣੇ ਵੀ ਹਨ ਤਾਂ ਉਹ ਅੱਜ ਕੱਲ੍ਹ ਖੇਤੀ ਹੁੰਦੀ ਹੈ, ਉੱਥੋਂ ਖਰੀਦ ਕੇ ਚੜ੍ਹਾਏ ਜਾ ਸਕਦੇ ਨੇ, ਨਹੀਂ ਤਾਂ ਇਹਦੀ ਕੋਈ ਜ਼ਰੂਰਤ ਨਹੀਂ ਹੈ। ਤੇ ਅੱਗੇ ਭਾਈ ਜੀ ਕਹਿੰਦੇ ਨੇ, ਤੀਰਥ ਜਾਤੀ ਜਾਤ ਤੇ ਨੈਣ ਨਿਹਾਲੀਅਨ। ਇੱਥੇ ਵੀ ਜਾਤੀ ਤੇ ਜਾਤ।